ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਰਿਆਂ ਦਾ ਇੱਥੇ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇਵੈਂਟ ਅਸੀਂ ਕਰਦੇ ਰਹਿੰਦੇ ਹਾਂ ਜੀ, ਅਵੇਅਰਨੈਸ ਪ੍ਰੋਗਰਾਮ, ਜਿੱਥੇ ਕਿ ਤੁਹਾਨੂੰ ਪਤਾ ਪੰਜਾਬ ਦੇ ਲੋਕਾਂ ਦੇ ਨਾਲ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀਆਂ ਹੁੰਦੀਆਂ, ਜਾਅਲੀ ਡਾਕੂਮੈਂਟ, ਜਾਅਲੀ ਡਿਗਰੀਆਂ, ਜਾਅਲੀ ਡਿਪਲੋਮੇ, ਸਾਰੀਆਂ ਚੀਜ਼ਾਂ ਬਣਾਈ ਜਾਂਦੀਆਂ, ਜਾਅਲੀ ਵਰਕ ਐਕਸਪੀਰੀਅੰਸ ਬਣਾਏ ਜਾਂਦੇ ਆ। ਪਹਿਲਾਂ ਵੀ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਅਵੇਅਰ ਕੀਤਾ। ਅੱਜ ਵੀ 2500, 3000 ਬੱਚਾ ਇੱਥੇ ਆਪਣੀ ਫੈਮਿਲੀ ਦੇ ਨਾਲ ਆ ਚੁੱਕਾ, ਜਿਹੜਾ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਵੀ ਆ ਰਿਹਾ। ਪਲੱਸ ਇਹ ਬੱਚਾ ਜਿਹੜੇ 150 ਤੋਂ ਪਲੱਸ ਅਸੀਂ ਇੱਥੇ ਵੀਜ਼ਾਸ ਵੀ ਡਿਸਟ੍ਰੀਬਿਊਟ ਕਰਨੇ ਜਿਹੜੇ ਇਸ ਟਾਈਮ ਦੇ ਆਏ ਆ। ਸਾਰੇ ਕਹਿੰਦੇ ਕਿ ਟਾਈਮ ਮੰਦੀ ਦਾ ਚੱਲ ਰਿਹਾ, ਬਟ ਮੰਦੀ ਦਾ ਟਾਈਮ ਉਦੋਂ ਹੁੰਦਾ ਜਦੋਂ ਤੁਸੀਂ ਮਾੜੇ ਕੰਮ ਕਰਦੇ ਆ। ਸੱਚ ਦੇ ਰਾਹ ਤੇ ਚੱਲਣ ਵਾਲਿਆਂ ਵਾਸਤੇ ਇਸ ਤਰੀਕੇ ਦੇ ਇਕੱਠ ਹਮੇਸ਼ਾ ਬਣੇ ਰਹਿੰਦੇ ਜੀ।
ਸਰ, ਕਿੰਨੇ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸਰ? ਤੁਸੀਂ ਲੋਕਾਂ ਨੂੰ ਸੱਚ ਅੱਗੇ ਪੇਸ਼ ਕਰਦੇ ਹੋ, ਸੱਚ ਦਿਖਾਉਂਦੇ ਹੋ, ਕਿਹੜੀ ਕਿਹੜੀ
ਨਹੀਂ, ਕਠਿਨਾਈਆਂ ਜੀ ਬਹੁਤ ਸਾਰੀਆਂ ਵਾ। ਕਈ ਵਾਰੀ ਗਲਤ ਅਨਸਰ ਸਾਡੇ ਗਾਹਕ ਬਣ ਕੇ ਆਉਂਦੇ ਆ, ਕਈ ਵਾਰੀ ਧਮਕੀਆਂ ਆਉਂਦੀਆਂ, ਸਾਨੂੰ ਮਾਰਨ ਦੀ ਧਮਕੀਆਂ ਆਉਂਦੀਆਂ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ ਰਹਿੰਦੀਆਂ। ਪਰ ਇਹ ਆ ਕਿ ਇਹਨਾਂ ਚੀਜ਼ਾਂ ਤੋਂ ਅਸੀਂ ਬਿਲਕੁਲ ਵੀ ਨਹੀਂ ਡਰਦੇ, ਨਾ ਦਬਦੇ ਆ, ਨਾ ਸਾਨੂੰ ਦਬਣ ਦੀ ਲੋੜ ਆ। ਹਾਂ, ਕੋਈ ਮਾਰ ਜ਼ਰੂਰ ਸਕਦਾ ਪਰ ਕੋਈ ਦਬਾ ਨਹੀਂ ਸਕਦਾ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਬਾਹਰ ਜਾਣ ਦੇ ਇੱਛੁਕ ਨੇ?
ਬੱਚਿਆਂ ਨੂੰ ਇਹੀ ਮੈਸੇਜ ਦਿੰਦਾ ਜੀ ਕਿ ਤੁਸੀਂ ਵੱਧ ਤੋਂ ਵੱਧ ਕਿਸੇ ਤੇ ਵੀ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਆਪਦੀ ਪੜ੍ਹਾਈ ਕਰੋ, ਆਪਦੀ ਇਨਫੋਰਮੇਸ਼ਨ ਲਓ, ਆਪਦੀ ਨੌਲੇਜ ਲਓ ਤੇ ਆਪਾਂ ਤੁਹਾਡੀ ਐਪਲੀਕੇਸ਼ਨ ਕਰੀਏ। ਤਰਕ ਦੇ ਬੇਸ ਤੇ ਸਿੱਖ ਕੇ ਕੰਮ ਕਰੋ, ਕਿਸੇ ਦੇ ਪਿੱਛੇ ਲਾਈ ਲੱਗਣਾ ਨਾ।
ਸਪੀਕਰ ਸਰ, ਕਈ ਲੋਕ ਲਾਲਚ ਦਿੰਦੇ ਨੇ ਏਜੰਟ ਵੀ ਅਸੀਂ ਫ੍ਰੀ ਆਫ ਕਾਸਟ ਲੈ ਕੇ ਜਾਵਾਂਗੇ, ਤੁਸੀਂ ਸਾਡੇ ਕੋਲੇ ਆਓ, ਪਰ ਕੋਈ ਚੀਜ਼ ਦੀ ਲੋੜ ਨਹੀਂ। ਉਹ ਕੀ ਫੰਡਾ ਹੈਗਾ?
ਦੇਖੋ, ਜਦੋਂ ਕੋਈ ਵੀ ਬੰਦਾ ਤੁਹਾਨੂੰ ਫ੍ਰੀ ਆਫ ਕਾਸਟ ਕਹਿੰਦਾ, ਪਹਿਲੀ ਗੱਲ ਤਾਂ ਉਹਨੂੰ ਡਾਕੂਮੈਂਟ ਨਾ ਦਿਓ, ਉਹਨੂੰ ਪੈਸੇ ਨਾ ਦਿਓ, ਉਹਦੇ ਨਾਲ ਕੋਈ ਲੀਗਲ ਐਗਰੀਮੈਂਟ ਨਾ ਕਰੋ। ਫ੍ਰੀ ਭੇਜ, ਫੇਰ ਦੇਖਾਂਗੇ, ਠੀਕ ਹੈ? ਤਾਂ ਜ਼ਰੂਰੀ ਚੀਜ਼ ਕੀ ਹੈ ਕਿ ਉਹ ਤੁਸੀਂ ਸਿਰਫ ਫ੍ਰੀ ਦੇ ਨਾਮ ਤੇ ਠੱਗੇ ਨਾ ਜਾਓ, ਕਿਉਂਕਿ ਉਹ ਡਾਕੂਮੈਂਟ ਰੱਖ ਕੇ ਬਾਅਦ 'ਚੋਂ ਸਾਥ ਨੂੰ ਬਲੈਕਮੇਲ ਕਰ ਲੈਣਾ, ਉਹ ਚੀਜ਼ ਮਾੜੀ ਹੈ।
ਕਈ ਏਜੰਟ ਪੈਸੇ ਲੈ ਕੇ, ਡਾਕੂਮੈਂਟ ਲੈ ਕੇ ਡੋਂਕੀ ਦੇ ਰਾਹੀਂ ਲੋਕਾਂ ਨੂੰ ਭੇਜ ਦਿੰਦੇ, ਗਾਂਹ ਫਸਾ ਦਿੰਦੇ, ਬੱਚੇ ਵੀ ਵਾਪਸ ਨਹੀਂ ਆਉਂਦੇ।
ਹਾਂਜੀ, ਉਹ ਗੱਲ ਮਾੜੀ ਹੈ ਜੀ। ਡੋਂਕੀ ਬਿਲਕੁਲ ਇਲੀਗਲ ਆ, ਠੀਕ ਆ, ਉਹ ਨਹੀਂ ਹੋਣੀ ਚਾਹੀਦੀ। ਬੱਚਿਆਂ ਨੂੰ ਕਹਾਂਗੇ ਕਿ ਡੋਂਕੀ ਦਾ ਰਸਤਾ ਬਿਲਕੁਲ ਨਾ ਚੁਣੋ।
ਸਰ।
ਏਜੰਟ ਕਹਿੰਦੇ ਜਿਸ ਤਰ੍ਹਾਂ ਸਾਡੇ ਕੋਲ ਕੰਮ ਨਹੀਂ ਹੈਗਾ, ਤੁਹਾਡੇ ਕੋਲ ਕੰਮ ਹੈ, ਇਹ 'ਚ ਕੀ ਰਾਜ ਹੈ ਤੁਹਾਡਾ?
ਰਾਜ ਇਹੀ ਹੈ ਕਿ ਸੱਚ ਦਾ ਰਾਹ ਜੀ, ਜਿਹੜਾ ਜਿੰਨੇ ਸੱਚ ਦੇ ਰਾਹ ਤੇ ਚੱਲੂਗਾ, ਓਨਾ ਹੀ ਉਹ ਕਾਮਯਾਬ ਹੋਊਗਾ, ਓਨਾ ਹੀ ਉਹਦੇ ਕੋਲ ਇਕੱਠ ਹੋਊਗਾ, ਓਨਾ ਹੀ ਉਹਦੇ ਕੋਲ ਵੱਧ ਗਾਹਕ ਹੋਣਗੇ। ਸਾਰੇ ਏਜੰਟ ਸੱਚ ਦਾ ਰਾਹ ਚੁਣ ਲੈਣ ਤੇ ਵਾਧੂ ਦਫ਼ਤਰ ਭਰੇ ਰਹਿਣਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਰਣਜੀਤ ਕੌਰ।
ਤੁਹਾਡਾ ਵੀਜ਼ਾ ਆਇਆ?
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗੀ ਕਿ ਸਾਰੇ ਜਿਹੜੇ ਵੀ ਸਟੂਡੈਂਟਸ ਵੀਜ਼ਾ ਲਵਾਉਣਾ ਚਾਹੁੰਦੇ ਹੋ, ਇੱਕ ਵਾਰੀ ULO ਜ਼ਰੂਰ ਆਉਣ, ਸਬਰ ਰੱਖਣ, ਤੁਹਾਨੂੰ ਹਮੇਸ਼ਾ ਪੋਜ਼ਿਟਿਵ ਹੀ ਮਿਲੂਗਾ ਇੱਥੇ ਰਿਜ਼ਲਟ। ਤੇ ਮੈਨੂੰ ਇੱਕ ਸਾਲ ਹੋ ਗਿਆ ਹੈ, ਬਟ ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੈਨੂੰ ਵੀਜ਼ਾ ਮਿਲਿਆ ਹੈ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰਨ, ਆਪਣੀ ਫਾਈਲ ਸ਼ੇਅਰ ਕਰਨ ਤੇ ਜ਼ਰੂਰ ਉਹਨਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲੂਗਾ।
ਜਿਹੜੇ ਧੋਖਾਧੜੀ ਦੇ ਫਸ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਟੂਡੈਂਟ?
ਉਹਨਾਂ ਨੂੰ ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਗੈਪ ਦੇ ਰਿਲੇਟਡ, ਕੋਈ ਵੀ ਧੋਖਾਧੜੀ ਦੇ ਰਿਲੇਟਡ ਕੋਈ ਵੀ ਇੱਥੇ ਡਾਕੂਮੈਂਟ ਨਹੀਂ ਬਣਦਾ ਹੈਗਾ, ਜ਼ਰੂਰ ਇੱਥੇ ਆਉਣ। 15 ਤੋਂ 20 ਸਾਲ ਤੱਕ ਦਾ ਵੀ ਗੈਪ ਇੱਥੇ ਕਲੀਅਰ ਕਰਦੇ ਵੀਰੇ ਹੋਣੀ ਤੇ ਵੀਜ਼ਾ ਜ਼ਰੂਰ ਦਿੰਦੇ ਆ।
ਨਹੀਂ ਨਹੀਂ, ਪਾਸਪੋਰਟ ਨਹੀਂ ਮਿਲਿਆ ਹਾਲੀ, ਸਟੈਂਪਿੰਗ ਹੋਣਗੇ। ਹਾਂਜੀ, ਵੀਜ਼ਾ।
ਕੀ ਕਹੋਗੇ?
ਕਹਿਣਾ ਕਿ ਵਧੀਆ ਸਾਰਾ ਇਹਨਾਂ ਦਾ ਸਿਸਟਮ ਤੇ ਵਧੀਆ ਪ੍ਰੋਸੈਸ ਹੈ, ਕੋਈ ਖੱਜਲ ਖੁਆਰੀ ਨਹੀਂ ਹੈਗੀ ਤੇ ਵੀਜ਼ਾ ਵੀ 11 ਦਿਨਾਂ ਚ ਆ ਗਿਆ ਵਾ। ਬਹੁਤੀ ਮਤਲਬ ਖੱਜਲ ਖੁਆਰੀ ਨਹੀਂ ਹੈ ਇੱਥੇ। ਮੈਂ ਤਾਂ ਨਾ ਲਾਓ ਫਾਈਲ।
ਜ਼ਿਆਦਾ ਖਰਚਾ ਤਾਂ ਨਹੀਂ ਲੱਗਿਆ?
ਨਹੀਂ, ਜ਼ਿਆਦਾ ਖਰਚਾ ਨਹੀਂ ਹੈ, ਸਾਰਾ ਕੰਮ।
ਕੀ ਕਹਿਣਾ ਚਾਹੋਗੇ?
ਸਟੂਡੈਂਟਾਂ ਨੂੰ ਇਹੋ ਕਹਿਣਾ ਕਿ ਦੂਜੇ ਏਜੰਟਾਂ ਕੋਲ ਨਾ ਖੱਜਲ ਹੋ। ਤੁਹਾਨੂੰ ਪਤਾ ਫਰਾਡ ਵੀ ਅੱਜ ਕੱਲ੍ਹ ਬੜਾ ਚੱਲਣ ਦਿਆ ਤੇ ਇਹਨੂੰ ਚੰਗਾ ਸਿੱਧਾ ਇਹਨਾਂ ਕੋਲ ਫਾਈਲ ਡਿਸਕਸ ਕਰੋ, ਨਾ ਕੋਈ ਗੈਪ ਦਾ ਵਾਧੂ ਲਾਉਂਦੇ ਆ ਤੇ ਵਧੀਆ ਵਾ ਸਾਰਾ ਕੰਮ।
ਤੁਹਾਡਾ ਕੋਈ ਗੈਪ ਸੀ?
ਨਹੀਂ, ਗੈਪ ਨਹੀਂ, ਮੇਰਾ ਫਰੈਸ਼ ਹੀ। ਹਾਂਜੀ।
ਕਿਰਨਵੀਰ ਕੌਰ।
ਤੁਹਾਡੇ ਵੀਜ਼ਾ ਆਇਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ, ਬਹੁਤ ਟਰਸਟਵਰਦੀ ਹੈਗੀ ਹੈ। ਸਾਰੇ ਵਿਜ਼ਿਟ ਕਰੋ ਤੇ ਆਪਣਾ ਵੀਜ਼ਾ ਗ੍ਰਾਂਟ ਕਰਾਓ।
ਕਿੰਨੇ ਚਿਰ ਦਾ ਵੀਜ਼ਾ ਆਇਆ?
ਮੇਰਾ ਮੰਥ ਵਿੱਚ ਸਾਰਾ ਪ੍ਰੋਸੀਜਰ ਕੰਪਲੀਟ ਹੋ ਗਿਆ ਸੀ, 13 ਡੇਜ਼ ਵਿੱਚ ਵੀਜ਼ਾ ਆ ਗਿਆ।
ਜ਼ਿਆਦਾ ਖਰਚਾ ਤਾਂ ਨਹੀਂ ਲੱਗਿਆ?
ਨਹੀਂ।
ਤੁਹਾਡਾ ਗੈਪ ਕੋਈ?
2 ਇਅਰਸ ਦਾ ਗੈਪ ਸੀ ਮੇਰਾ, ਵਿਦਆਊਟ ਕੋਈ ਫੇਕ ਡਾਕੂਮੈਂਟ।
ਜਿਹੜੇ ਧੋਖਾਧੜੀ 'ਚ ਫਸ ਰਹੇ ਸਟੂਡੈਂਟ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇੱਥੇ ਵਿਜ਼ਿਟ ਕਰੋ, ਆਪਣਾ ਮਨੀ, ਟਾਈਮ ਸਭ ਕੁਝ ਸੇਵ ਕਰੋ।
ਵੀਜ਼ਾ ਆਇਆ, ਕੀ ਕਹਿਣਾ ਚਾਹੋਗੇ?
ਵਧੀਆ ਸਰ, ਬਹੁਤ ਵਧੀਆ। ਕੱਲ੍ਹ ਹੀ ਆਇਆ ਵੀਜ਼ਾ ਜੀ।
ਤੁਹਾਡਾ ਕੋਈ ਗੈਪ?
ਨਹੀਂ, ਹਾਂਜੀ, 1 ਈਅਰ ਦਾ ਗੈਪ ਹੈ।
1 ਈਅਰ ਦਾ। ਕਿੰਨਾ ਖਰਚਾ ਆਇਆ ਜ਼ਿਆਦਾ?
ਸਰ, ਉਹੀ GIC ਸਾਰਾ ਇੰਕਲੂਡ ਕਰਕੇ ਉਹੀ 20,000, ਮਤਲਬ ਸਾਰਾ ਐਕਸਟਰਾ GIC ਪਵਾਈ ਆ, ਜ਼ਿਆਦਾ ਪਵਾਈ ਉਹਦੇ ਵਾਸਤੇ।
ਜਿਹੜੇ ਸਟੂਡੈਂਟ ਧੋਖਾਧੜੀ ਫਸ ਜਾਂਦੇ ਏਜੰਟ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਪੀਕਰ ਸਿੰਘ ਤੋਂ ਹੀ ਆਹੀ ਲਵਾਓ, ਫਾਈਲ ਲਵਾਓ, ਕਿਉਂਕਿ ਇਹ ਆਪ ਬਿਠਾ ਕੇ ਫਾਈਲ ਲਾਉਂਦੇ, ਨਾਲੇ ਵਧੀਆ ਕੋਈ ਟਰਸਟਡ ਪਰਸਨ।
ਨੇਮ ਤੁਹਾਡਾ?
ਨੇਮ ਜਗਦੀਸ਼ ਸਿੰਘ।
ਤੁਹਾਡਾ ਵੀਜ਼ਾ ਆਇਆ, ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਲੱਗ ਰਿਹਾ ਜੀ ਤੇ ਸਾਡੇ ਏਰੀਆ ਦਾ ਸਭ ਤੋਂ ਵਧੀਆ ਤੇ ਕੰਸਲਟੈਂਟ ਇਹੀ ਨੇ। ਇਹ ਅਸੀਂ ਇੱਥੋਂ ਦੇ ਲੋਕਲ ਹੀ ਆ, ਸੋ ਅਸੀਂ ਇਹਨਾਂ ਨੂੰ ਹੀ ਚੂਜ਼ ਕਰਨਾ ਪ੍ਰੈਫਰ ਕੀਤਾ।
ਤੁਹਾਡਾ ਕੋਈ ਗੈਪ ਸੀਗਾ?
ਮੇਰਾ 2 ਸਾਲ ਦਾ ਗੈਪ ਸੀਗਾ। ਸਾਰਾ SOP ਦੇ ਵਿੱਚ ਕਲੀਅਰ ਹੋਇਆ, ਕੋਈ ਫੇਕ ਡਾਕੂਮੈਂਟ ਨਹੀਂ ਲੱਗਾ।
ਤੁਹਾਡਾ ਕਿੰਨਾ ਖਰਚਾ ਆਇਆ?
ਉਹ ਇਹਨਾਂ ਨੇ ਤਾਂ ਬਸ ਆਪਦੀ ਫੀਸ ਹੀ ਲਈ ਆ, ਬਾਕੀ ਜੋ ਕਾਲਜ ਦੀ ਫੀਸ ਸੀ, GIC ਸੀ, ਉਹ ਸਭ ਮੈਂ ਆਪ ਹੀ ਭਰੀ ਆ। ਬਸ ਇਹਨਾਂ ਨੇ ਆਪਦੀ ਕੰਸਲਟੈਂਟ ਫੀਸ ਹੀ ਲਈ ਆ 16,000 ਰੁਪਏ।
ਜਿਹੜੇ ਏਜੰਟ ਧੋਖਾ ਕਰਦੇ ਆ ਸਟੂਡੈਂਟ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਬਸ ਇਹੀ ਆ, ਜੋ ਬੰਨਾ ਸਹੀ ਬਣਨਾ ਚਾਹੀਦਾ ਉਹ ਆਪਣਾ ਹੱਕ ਲੈਣ ਤੇ ਵੀ ਠੱਗੀਆਂ ਤੋਂ ਬਚੋ ਸਭ। ਜੋ ਆਪਣਾ ਵਧੀਆ ਏਜੰਟ ਤੁਹਾਨੂੰ ਕੰਸਲਟੈਂਟ ਕਰਦਾ, ਉਹਨੂੰ ਹੀ ਚੂਜ਼ ਕਰੋ।